ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ ਜਣੇ? ਤੇ ਸਾਰੇ ਭਰਾਵਾਂ ਦਾ ਸਵਾਗਤ ਕੀਤਾ ਜਾਂਦਾ। ਤੇ ਆਹ ਪਿੰਜਰਾ ਬਣਾਇਆ ਆਪਾਂ, ਜੇ ਕਿਸੇ ਭਰਾ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਬਹੁਤ ਸ਼ਾਨਦਾਰ ਪਿੰਜਰਾ ਬਣਿਆ ਵਾ। ਆਹ ਉੱਪਰਲਾ ਡਿਜ਼ਾਈਨ ਆ ਇਹਦਾ, ਠੀਕ ਆ। ਆਹ ਫਰੰਟ ਆ, ਥੱਲਾ ਪੂਰਾ ਵਧੀਆ ਹੈਵੀ ਚ ਬਣਿਆ ਹੋਇਆ ਵਾ। ਪੰਤਾਲੀ ਸੌ ਰੁਪਈਆ ਰੇਟ ਆ ਸਿਰਫ ਇਹਦਾ, ਠੀਕ ਆ। ਜੇ ਕਿਸੇ ਨੇ ਬਾਰਗੇਨਿੰਗ ਕਰਨੀ ਆ ਫਿਰ ਪੰਜ ਹਜ਼ਾਰ ਦਾ ਮਤਲਬ ਇਹ। ਜੇ ਕਹੂਗਾ, ਜੇ ਕੋਈ ਕਹੂਗਾ ਵੀ ਯਾਰ ਆਪਾਂ ਨੂੰ ਦੋ ਸੌ ਘੱਟ ਦੇ ਦੇ, ਪੰਜ ਸੌ ਘੱਟ ਦੇ ਦੇ, ਫਿਰ ਪੰਜ ਹਜ਼ਾਰ ਦਾ ਪਿੰਜਰਾ। ਫਿਰ ਆਪਾਂ ਦੋ ਸੌ ਘੱਟ ਵੀ ਕਰ ਲਾਂਗੇ, ਤਿੰਨ ਸੌ ਘੱਟ ਵੀ ਕਰ ਲਾਂਗੇ, ਪਰ ਪੰਜ ਸੌ ਵੀ ਘੱਟ ਹੋ ਜਾਊਗਾ, ਠੀਕ ਆ। ਅਤੇ ਜੇ ਕੋਈ ਹੋਰ ਕਲਰ ਦੇ ਵਿੱਚ ਬਣਾਉਣਾ, ਇਸ ਤਰ੍ਹਾਂ ਹੀ ਕੋਈ ਕੰਟਰਾਸਟ ਕਰਾਉਣਾ ਹੈ ਨਾ, ਅਤੇ ਫਿਰ ਆਪਾਂ ਹਾਫ ਪੇਮੈਂਟ ਪਹਿਲਾਂ ਲਵਾਂਗੇ ਅਤੇ ਜਿਵੇਂ ਜਿਵੇਂ ਕੋਈ ਆਰਡਰ ਆਊਗਾ ਉਵੇਂ ਉਵੇਂ ਆਪਾਂ ਉਹਨਾਂ ਨੂੰ ਟਾਈਮ ਦੇ ਦਾਂਗੇ, ਠੀਕ ਆ। ਨੰਬਰ ਮੇਰਾ ਅਠੱਤਰ ਅੱਠ ਸੌ ਛਿਆਸੀ ਛਿਆਸੀ ਪੰਜ ਸੌ ਤੇਈ। ਅਤੇ ਵਧੀਆ ਕਲਰ, ਜਿਵੇਂ ਜਿਵੇਂ ਕੋਈ ਕਲਰ ਕਹੂਗਾ, ਵਿੱਚ ਕੱਪੜਾ ਜਿਵੇਂ ਇਹਦੇ ਯੈਲੋ ਲੱਗਾ ਵਾ, ਠੀਕ ਆ, ਕੋਈ ਕੱਪੜਾ ਹੋਰ ਕਹਿੰਦਾ ਵਾ। ਅਤੇ ਬਾਕੀ ਤਾਂ ਸਾਰਾ ਚੀਜ਼ ਵਧੀਆ ਹੀ ਆ, ਘੈਂਟ ਆ, ਸਾਰਾ ਓਕੇ ਬਣਿਆ ਵਾ ਪਿੰਜਰਾ। ਲਾਈਟ ਵੇਟ ਆ ਬਾਈ। ਕਈ ਕਹਿੰਦੇ ਭਰਾ ਲੱਕੜ ਦੇ ਵਿੱਚ ਹੈਵੀ ਪਾਉਂਦੇ ਆ, ਲੱਕੜ ਲੱਕੜ ਜ਼ਰੂਰ ਮੋਟੀ ਆਪਣੀ ਲੱਗਦੀ ਆ ਵੀ ਵੀ ਟੁੱਟਦਾ ਟੱਟਦਾ ਨਹੀਂ, ਕਿਤੇ ਜਾਂਦਾ ਨਹੀਂ ਗਾ, ਅਤੇ ਪਰ ਹੈ ਲਾਈਟ ਵੇਟ ਆ ਬਾਈ ਅਤੇ ਖੁੱਲ੍ਹਾ ਡੁੱਲਾ ਪਿੰਜਰਾ ਬਾਈ, ਜਿਵੇਂ ਮਰਜ਼ੀ ਦੋ ਤਿੰਨ ਕਬੂਤਰ ਜਿਵੇਂ ਮਰਜ਼ੀ ਤਾੜ ਲਵੇ ਵਿੱਚ ਇਹਦੇ, ਇੰਨਾ ਵਧੀਆ ਪਿੰਜਰਾ ਬਣਿਆ। ਅਤੇ ਜਿਹੜੇ ਸਟਾਰ ਲੱਗੇ ਆ ਕੱਚ ਦੇ ਲੱਗੇ ਵੇ ਆ ਆਹ ਵਾਲੇ, ਠੀਕ ਆ। ਪੂਰੇ ਗੁੱਡ ਕੁਆਲਿਟੀ ਆ ਯਾਰ, ਕੋਈ ਵੀ ਚੀਜ਼ ਮਾੜੀ ਨਹੀਂ, ਪੇਂਟ ਵੀ ਸਾਰਾ ਵਧੀਆ। ਅਤੇ ਜੇ ਵਰਲਡ ਵਾਈਡ ਸ਼ਿਪਿੰਗ ਕਰਾਉਣੀ ਆ, ਮਤਲਬ ਕੋਈ ਬਾਹਰ ਭਰਾ ਲੈ ਕੇ ਜਾਣ ਦਾ ਚਾਹਵਾਨ ਹੋਇਆ, ਵਰਲਡ ਵਾਈਡ ਸ਼ਿਪਿੰਗ ਵੀ ਹੋ ਜੂਗੀ। ਉਹਦੇ ਐਕਸਟਰਾ ਪੈਸੇ ਲੈਂਦੇ ਹੁੰਦੇ ਆਪਾਂ, ਜਿੰਨੇ ਵੀ ਹੁੰਦੇ ਆ, ਜੋ ਵੀ ਚਾਰਜ ਹੁੰਦਾ ਕੰਟਰੀ ਦੇ ਹਿਸਾਬ ਨਾਲ। ਜੇ ਇੰਡੀਆ ਦੇ ਵਿੱਚ ਆ, ਜੇ ਆਪਣੇ ਪੰਜਾਬ ਪੰਜਾਬ ਦੇ ਵਿੱਚ ਕਿਸੇ ਨੇ ਮੰਗਵਾਉਣਾ ਵਾ ਅਤੇ ਆਪਾਂ ਉਹ ਬੱਸ ਦੇ ਥਰੂ ਮੰਗਵਾ ਦਿੰਦੇ ਹੁੰਦੇ ਹਾਂ। ਮਤਲਬ ਜਿਵੇਂ ਕੋਈ ਅੱਜ ਫੋਨ ਆ ਗਿਆ, ਕੱਲ੍ਹ ਨੂੰ ਕਹਿ ਦੂਗਾ ਵੀ ਪਿੰਜਰਾ ਚਾਹੀਦਾ ਆਪਾਂ ਨੂੰ ਹੈ ਨਾ, ਅਤੇ ਫਿਰ ਕੱਲ੍ਹ ਨੂੰ ਆਪਾਂ ਬੱਸ ਦੇ ਥਰੂ ਭੇਜ ਦਾਂਗੇ। ਮਤਲਬ ਆਪਣੇ ਸ਼ਹਿਰ ਤੋਂ, ਮੋਗੇ ਜ਼ਿਲ੍ਹੇ ਤੋਂ ਸਿੱਧੀ ਡਾਇਰੈਕਟ ਜਾਂਦੀ ਹੋਵੇ, ਜਿਵੇਂ ਚੰਡੀਗੜ੍ਹ, ਅੰਮ੍ਰਿਤਸਰ, ਐਂ ਫਰੀਦਕੋਟ, ਉੱਧਰ ਬਠਿੰਡੇ ਸਿੱਧੀਆਂ ਬੱਸਾਂ ਜਾਂਦੀਆਂ, ਸਿੱਧੀਆਂ ਬੱਸਾਂ ਜਾਂਦੀਆਂ ਹੋਣ, ਫਿਰ ਕੋਈ ਚੱਕਰ ਨਹੀਂ ਗਾ। ਅਤੇ ਜਿਹੜੀਆਂ ਮਤਲਬ ਕਈ ਪਿੰਡਾਂ ਦੇ ਵਿੱਚ ਕਹਿ ਦਿੰਦੇ ਵੀ ਪਿੰਡਾਂ ਦੇ ਵਿੱਚ, ਫਿਰ ਪਿੰਡਾਂ ਵਾਲਾ ਕੰਮ ਔਖਾ ਹੋ ਜਾਂਦਾ ਅਤੇ ਉਹਦੇ ਵਿੱਚ ਐਂ ਆ ਫਿਰ ਬਈ ਟਾਈਮ ਵੀ ਵੱਧ ਲੱਗਦਾ ਵਾ। ਫਿਰ ਜੇ ਦਿਹਾੜੀ, ਫਿਰ ਜਦੋਂ ਆਪਾਂ ਹੁਣ ਪਿੰਜਰਾ ਡਿਲੀਵਰ ਕਰਨ ਜਾਵਾਂਗੇ, ਉਹ 'ਤੇ ਦਿਹਾੜੀ ਵੀ ਅਲੱਗ ਲੱਗੂਗੀ। ਫਿਰ ਆਪਦਾ ਕੰਮ ਛੱਡ ਕੇ ਜੋ ਜਾਣਾ ਪੈਂਦਾ, ਬਹੁਤ ਭਰਾ ਕਹਿ ਦਿੰਦੇ ਆ ਵੀ ਯਾਰ ਕਿੱਡੀ ਗੱਲ ਆ, ਬੱਸ 'ਤੇ ਰੱਖਣਾ, ਜਾ ਕੇ ਰੱਖਿਆ, ਕਿਰਾਇਆ ਦੇ ਦਾਂਗੇ। ਕਿਰਾਇਆ ਜ਼ਰੂਰ ਦੇ ਦੋਗੇ ਬਾਈ, ਪਰ ਜਿਹੜੀ ਮਤਲਬ ਦਿਹਾੜੀ ਆ, ਕੰਮ ਛੱਡ ਕੇ ਜਾਣਾ, ਉਹ ਚੀਜ਼ ਦੇ ਬਹੁਤ ਪੈਸੇ ਲੱਗਦੇ ਆ। ਕੰਮ ਛੱਡ ਕੇ ਜਾਣਾ ਔਖਾ ਹੋ ਜਾਂਦਾ ਵਾ ਭਰਾ। ਅਤੇ ਬਾਕੀ ਆਪਾਂ ਗਰੰਟੀ ਕੋਈ ਨਹੀਂ ਲੈਂਦੇ ਹੁੰਦੇ ਗੇ। ਜਿਵੇਂ ਮੰਨ ਲਓ ਹੁਣ ਬਾਹਰ ਭੇਜਦੇ ਹਾਂ ਆਪਾਂ ਪਿੰਜਰੇ, ਸਹੀ ਜਾਂਦੇ ਆ, ਕੋਈ ਅੱਜ ਤੱਕ ਲਾਂਭਾ ਨਹੀਂ ਆਇਆ, ਪਰ ਉਹ ਚੀਜ਼ ਦੇ ਵਿੱਚੋਂ ਨਿਕਲ ਜਾਈਦਾ ਵੀ ਕੱਲ੍ਹ ਨੂੰ ਕੋਈ ਉੱਨੀ ਇੱਕੀ ਹੋ ਜੇ ਜਾਂ ਕੁਛ ਵੀ ਹੋ ਜੇ ਪਿੰਜਰੇ ਨੂੰ, ਵੀ ਕੱਲ੍ਹ ਨੂੰ ਆਪਾਂ ਨੂੰ ਕੋਈ ਬਲੇਮ ਨਾ ਕਰੇ ਆਪਣੇ 'ਤੇ। ਅਤੇ ਆ ਬਾਰੀ ਵੀ ਬਈ ਕਈ ਭਰਾ ਆਪਣੇ, ਬਹੁਤ ਭਰਾ ਆਪਣੇ ਸ਼ੌਂਕੀ ਭਰਾ ਜਿਹੜੇ ਇਤਰਾਜ਼ ਕਰਦੇ ਆ ਹਨਾ। ਇਤਰਾਜ਼ ਮੀਨਸ ਵੀ ਅਗਲਿਆਂ ਨੂੰ ਪਤਾ ਨਹੀਂ ਲੱਗਦਾ ਗਾ ਵੀ ਕਿਵੇਂ ਬਾਰੀ ਬਹੁਤ ਖੁੱਲ੍ਹੀ ਡੁੱਲੀ ਆ ਬਾਈ। ਮੇਰੇ ਆਪਦੇ ਵੀ ਕਬੂਤਰ ਰੱਖਿਆ ਹਨਾ, ਜਦੋਂ ਆਪਾਂ ਪਾਣੀ ਪੂਣੀ ਦੇ ਕੇ ਕਬੂਤਰ ਇਹਦੇ ਵਿੱਚ ਛੱਡ ਦਿੰਦੇ ਆ ਤੇ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ। ਕਈਆਂ ਦੀਆਂ ਬਾਰੀਆਂ ਤਾਂ ਏਡੀਆਂ ਏਡੀਆਂ ਹੁੰਦੀਆਂ, ਐਡੀਆਂ ਐਡੀਆਂ ਬਾਰੀਆਂ ਹੁੰਦੀਆਂ, ਉਹਨਾਂ ਵਿੱਚ ਪ੍ਰੋਬਲਮ ਆਉਂਦੀ ਆ, ਪਰ ਉਹਨਾਂ ਦਾ ਵੀ ਕੋਈ ਕਸੂਰ ਨਹੀਂ, ਕਿਉਂਕਿ ਉਹਨਾਂ ਨੇ ਇਹ ਚੀਜ਼ ਵੇਖੀ ਨਹੀਂ ਹੁੰਦੀ ਪਿੰਜਰੇ। ਜਿਹੜੇ ਦੂਜੇ ਹੁੰਦੇ ਆ ਹੋਲਸੇਲ ਵਾਲਾ ਕੰਮ ਕਰਦੇ ਜਿਹੜੇ, ਉਹਨਾਂ ਨੇ ਫਿਰ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੇ ਕੰਮ ਕਰਨਾ ਹੁੰਦਾ। ਆਪਣਾ ਕੰਮ ਜਮਾਂ ਇੱਕ ਨੰਬਰ ਹੁੰਦਾ ਜਮਾਂ। ਅਤੇ ਇਹੋ ਜਿਹੇ ਹੋਰ ਪਿੰਜਰੇ, ਠੀਕ ਆ, ਆਪਣੇ ਚੈਨਲ ਨੂੰ ਫੋਲੋ ਕਰ ਲਓ ਦੇਖਣ ਲਈ ਅਤੇ ਸ਼ੇਅਰ ਜ਼ਰੂਰ ਕਰਿਓ ਆਪਣੇ ਸ਼ੌਂਕੀ ਭਰਾਵਾਂ ਤੱਕ, ਠੀਕ ਆ। ਕਲਰ ਕੰਬੀਨੇਸ਼ਨ ਤੁਸੀਂ ਜਿਵੇਂ ਮਰਜ਼ੀ ਕਰਵਾ ਸਕਦੇ ਆ। ਅਤੇ ਬਾਰਗੇਨਿੰਗ ਭਰਾ ਮੇਰਾ ਨਾ ਕਰਿਓ। ਨੰਬਰ ਮੈਂ ਫੇਰ ਬੋਲ ਦਿੰਦਾ, ਅਠੱਤਰ ਅੱਠ ਸੌ ਛਿਆਸੀ ਛਿਆਸੀ ਪੰਜ ਸੌ ਤੇਈ ਮੇਰਾ ਨੰਬਰ ਆ, ਠੀਕ ਆ। ਇੰਸਟਾਗ੍ਰਾਮ I D ਹੈਗੀ ਆ ਅਫੀਸ਼ੀਅਲ ਗੋਰਾ ਸਿੰਘ, ਉਹ 'ਤੇ ਤਕਰੀਬਨ ਆਪਣਾ ਰੇਟ ਅਤੇ ਨਾਲੇ ਆਪਣਾ ਰੇਟ ਪਾਇਆ ਹੁੰਦਾ, ਨਾਲੇ ਜਿਹੜੇ ਡਿਜ਼ਾਈਨ ਬਣਾਏ ਹੁੰਦੇ ਆਪਣੇ ਵੱਖਰੋ ਵੱਖਰੀ ਡਿਜ਼ਾਈਨ ਪਾਏ ਹੁੰਦੇ ਆ, ਠੀਕ ਆ। ਅਤੇ ਆਪਣੇ ਚੈਨਲ ਨੂੰ ਫੋਲੋ ਕਰਿਓ। ਧੰਨਵਾਦ ਬਈ।